ਭਿੰਦਰ ਸਿੰਘ ਨੇ ਜੀ ਖੋਦੇ ਪੇਟ ਦੇ ਰਹਿਣ ਵਾਲੇ ਆਰਟੀਪੀਪੀ ਵਿੱਚ ਐਸਆਈਜੀ ਤੇ ਭੱਤੀ ਸੀ ਗਏ ਜਿੱਦਿ ਕੋਈ ਫਿਜ਼ੀਕਲ ਉਦੇਪਲ ਕਰਕੇ ਦੇ ਬਚਤ ਹੋਇਆ ਜਦੋਂ ਆਪਣਾ ਆਰਟੀਪੀਪੀ ਦੇ ਜਵਾਨ ਲੈ ਕੇ ਆਏ ਇੱਥੇ ਸਰਕਾਰੀ ਸਿਖਲਾਨਾਂ ਦਾ ਸੰਸਕਰਕ ਮੇਰਾ ਨਾਮ ਐਸਆਈਜੀਡੀ ਭਵਿੰਦਰ ਸਿੰਘ ਹਾਂਜੀ ਅਸੀਂ ਮਤਲਬ ਇਹ ਮੇਰੇ ਨਾਲ ਐਸਆਈਜੀਡੀ ਭਵਿੰਦਰ ਸਿੰਘ ਮੇਰੇ ਨਾਲ ਮੇਰੀ ਕੰਪਨੀ ਦੀ ਡਿਊਟੀ ਕਰ ਰਿਹਾ ਸੀਗਾ ਕਿਹੜੀ ਜਗ੍ਹਾ ਸਰ ਇਹ ਜਗਾ ਸਾਡੀ ਆਈਟੀਵੀਪੀ ਬਸਟ ਬਟਲিয়ন ਐਜੂ ਕੈਂਪ ਪਰ ਅਸੀਂ ਰਹਿ ਰਿਹਾ ਰਹਿ ਰਹੇ ਸੀਗੇ ਲੋਹੇਰਪੁਰ 9th ਬਟਲিয়ন ਦੇ ਕੈਂਪ ਵਿੱਚ ਤੇ ਸਵੇਰ ਦੇ ਟਾਈਮ ਮਾਰਨਿੰਗ ਟਾਈਮ ਜਿੱਦਾਂ ਆਰਮ ਸਕੂਲ ਔਜ ਦੇ ਵਿੱਚ ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ ਮੇਰੇ ਨਾਲ ਹੁੰਦੇ ਸੀਗੇ ਤੇ ਕਹਿੰਦੇ ਵੀ ਸਰ 7 ਵਜੇ ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ ਤੇ ਜਿਵੇਂ ਪਿੱਛੇ ਮੁੜਿਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਚੱਕ ਸਰ ਚੱਕਰ ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ ਅਹੀਂ ਸਿੱਧੇ ਕੀਤਾ ਹਸਪਤਲ ਲੈ ਗਏ ਆ ਉਥੋਂ ਫਿਰ ਵੱਡੇ ਹਸਪਤਲ ਲੈ ਗਏ ਆ ਤੇ ਫਿਰ ਬੋਲੇ ਨਹੀਂ ਸਰ ਡਾਕਟਰ ਵੱਲੋਂ ਕੀ ਕਾਰਨ ਦੱਸਿਆ ਗਿਆ ਵੇਹ ਮਾ ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਐਟੈਕ ਦਾ ਹੀ ਕਾਰਨ ਦੱਸਿਆ ਗਿਆ ਹਾਂਜੀ ਬਾਕੀ ਜੋ ਪੀ ਐਮ ਰਿਪੋਰਟ ਆਏਗੀ ਉਹ ਇੱਕ ਮਹੀਨਾ ਬਾਅਦ ਆਉਂਦੀ ਹੈ ਉਹ ਘਰ ਹੀ ਆਏਗੀ ਸਿੱਧੀ ਉਹ ਕਿਸ ਨੂੰ ਦਿੱਤੀ ਜਾ ਕੇ ਕਿਵੇਂ ਦੀ ਡਿਊਟੀ ਨੂੰ ਭਾਈ ਇਹਨਾਂ ਨੇ ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ ਹਲੇ ਦਰਜੇ ਦੀ ਡਿਸਪਲਿਨਰ ਉਹਨਾਂ ਦਾ ਬਹੁਤ ਹੀ ਵਧੀਆ ਬਹੁਤ ਹੀ ਹਲੇ ਦਰਜੇ ਦੀ ਸਫਲਨ ਔਰ ਇਹਨਾਂ ਦਾ ਸਰੀਰ ਵੀ ਸਰੀਰ ਪੱਖੋਂ ਵੀ ਬੜੇ ਤਗੜੇ ਔਰ ਕੰਮ ਦੀ ਕੋਈ ਪਰਵਾਹ ਨਹੀਂ ਰਾਤ ਡਿਊਟੀ ਵੰਡ ਦੋ ਦਿਨੇ ਬਹੁਤ ਹੀ ਮੰਨਦਾ ਦੱਸਿਆ ਜੇ ਇਹਨਾਂ ਦੀ ਜਿਹੜੀ ਰਿਟਾਇਰਮੈਂਟ ਵੀ ਲੱਗੀ ਇਹਨਾਂ ਨੇ VRS ਲੀਆ ਥਰ ਰਿਟਾਇਰਮੈਂਟ ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ ਇਹਨਾਂ ਨੂੰ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ ਨਫਰੀ ਚੋਂ ਘੱਟ ਹੋਣਾ ਸੀ ਤੇ ਪਹਿਲਾਂ ਹੀ ਖਾਸਾ ਸਾਡੇ ਨਾਲ ਜਿਹਨਾਂ ਨੇ ਲੰਬਾ ਸਮਾਂ ਡਿਊਟੀ ਨਿਭਾਈ ਹੈ ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਹਨਾਂ ਨਾਲ ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ ਚ ਡਿਊਟੀ ਨਿਭਾ ਰਹੇ ਸੀ ਸੁਭਾਅ ਬਹੁਤ ਅੱ ਜੋ ਸਰਕਾਰ ਵੱਲੋਂ ਕਿਸੇ ਦਾ ਰਾਸੀ ਜੋ ਪਰਿਵਾਰ ਨੂੰ ਤੁਹਾਡੇ ਵੱਲ ਸਹਾਈਰੀ ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ ਹਾਂਜੀ ਗੁਰਪ੍ਰੀਤ ਸਿੰਘ ਜੀ ਤੁਹਾਡੀ ਕਿੰਨੀ ਮੇਰਾ ਵੀ ਜੀ ਵੱਡਾ ਪਿਓ ਅਗਰ ਤਾਂ ਭਰਾ ਹੀ ਸਾਰੀ ਉਮਰ ਮਿਹਨਤੀ ਕਰਦਾ ਰਿਹਾ ਜੀ 33 33 ਸਾਲ ਨੌਕਰੀ ਕਰਦੇ ਨੇ ਉਹ ਮੈਂ ਤਾਂ ਨਿਕਾ ਜਾਂ ਮੈਨੂੰ ਪਤਾ ਅੰਗੂ ਪਾਲਿਆ ਮੇਰੇ ਭਰਾ ਨੇ ਅਗਲੇ ਮਹੀਨੇ ਤੋਂ ਸੰਭਰ ਤੇ ਪੈਨਸ਼ਨ ਆਉਣ ਵਾਲਾ ਹੈ ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ ਮੈਂ ਤੇ ਬਾਹਰ ਰਹਿਣਾ ਕੈਨੇਡਾ ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾ ਭਰਾਵਾਂ ਨੇ ਸਾਰਾ ਕੁਝ ਸੰਭੀ ਰਿਹਾਦਾ ਪੁੱਤਾਂ ਨੂੰ ਮੈਨੂੰ ਪਾਲਦਾ ਪਾਲ ਲਿਆ ਨੇ ਤੇ ਉਹ ਵੀ ਸਾਡਾ ਬਿਮਾਰ ਰਹਿੰਦਾ ਤੇ ਉਹਦੀ ਵੀ ਪਿਛਲੇ ਸਾਲ ਮਾਂ ਚਲ ਗਈ ਤੇਰਾ ਵੀ ਰੱਬ ਦਾ ਰੂਪ ਹੀ ਮੈਂ ਕੀ ਕਰ ਸਕਦਾ ਮੇਰੇ ਕੋਲ ਕੋਈ ਸ਼ਬਦ ਨਹੀਂ ਕਿਵੇਂ ਦੱਸਦਾ ਇੱਥੇ ਮੈਨੂੰ ਸਾਰੀ ਮਾਂ ਸਿੱਖਿਆ ਦਿੰਦਾਰਾ ਜੀ ਮੇਰਾ ਸਰੀਰ ਭਾਰਾ ਮੈਨੂੰ ਇਹਨੇ ਕਹਿਣਾ ਨਾ ਆਪਣੇ ਸਰੀਰ ਨੂੰ ਧਿਆਨ ਦਿਆ ਕਰ ਸੈਰ ਕਰਿਆ ਕਰ ਖਾਇਆ ਵੀ ਆ ਮਾੜਾ ਨਾ ਖਾਇਆ ਵੀ ਕਰ ਤੋ ਸਵੇਰੇ ਵੀ ਘੰਟਾ ਸੈਰ ਕਰਨੀ ਸ਼ਾਮੀ ਵੀ ਸੈਰ ਕਰਨੀ ਬੁਮਾਰੀ ਦਾ ਚੇਤਾ ਹੀ ਨਹੀਂ ਪੀੜੀ ਕਰਕੇ ਆਇਆ ਜੀ ਸਾਨੂੰ ਤੇ ਹੋਈ ਦੱਸਿਆ ਪਹੁੰਚ ਲੋ ਜੇ ਪਤਾ ਲੱਗਾ ਤੇ ਆਣ ਕੇ ਚੱਕਰ ਆਇਆ ਡਿੱਗ ਪਿਆ ਨਾਰੀ ਅਟੈਕ ਹੋ ਗਿਆ ਆਖਰੀ ਵਾਰ ਦੋ ਬੱਚੇ ਜੀ ਬੱਚੇ ਕਦੇ ਇੱਕ ਛੋਟ ਬੱਚੀ ਹੈ ਜੋ ਵਿਵਹਰ ਵਾਲੀ ਹੈ ਉਹਦਾ ਵੀ ਨਹੀਂ ਸ਼ਾਕ ਮੁੰਡਾ ਜੇ 1.5 2 ਸਾਲ ਹੋਏ ਪਿਆ ਹੋਏ ਨੂੰ ਮੇਰੇ ਕੋਲ ਬਾਹਰ ਹੀ ਕਰੇਦਾ ਆਖਰੀ ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤੁਹਾਡੀ ਇਹਨਾਂ ਦੇ ਭਜਣਾ ਇੱਕ ਹਫ਼ਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਉਹਦੇ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ ਤੇ ਉੱਥੇ ਠੰਡੇ ਬੜੀ ਗੱਲ ਕਰ ਕੋਈ ਸਹਰ ਸੂਰ ਨਹੀਂ ਹੁੰਦੀ ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀ ਨਹੀਂ ਲੱਗਦਾ ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਫਿਰ ਉਹਨਾਂ ਦੇ بیٹے ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ 2-3 ਮਹੀਨੇ ਛੁੱਟੀ ਕੱਢਣ ਵੀ ਡੈਡੀ ਨੇ ਪੈਨਸ਼ਨ ਆਉਣਾ 2 ਮਹੀਨੇ ਤੇ ਨਾਲ ਰਵਾਂਗੇ ਨਾਲ ਸਾਡੇ ਡੈਡੀ ਨੇ ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ ਮੇਰੀ ਪੈਨਸ਼ਨ ਆਉਣ ਦੀ ਕੋਈ ਗੱਲ ਪਤਾ ਨਹੀਂ ਉਹ ਤੇ ਆ ਗਏ ਆਪ ਵੀ ਤਰਾਇਆ ਹੀ